ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਾਂਗੇ ਕਿ ਰੱਬ ਕਿੱਥੇ ਰਹਿੰਦਾ ਤੇ ਉਹ ਰੱਬ ਨੂੰ ਕਿਵੇਂ ਜਿਹੜਾ ਮਿਲਿਆ ਜਾ ਸਕਦਾ। ਤੇ ਗੱਲ ਕਰਦੇ ਹਾਂ ਕਿ ਵੀ ਜਦੋਂ ਦੁਨੀਆ ਸ਼ੁਰੂ ਹੋਈ ਸੀਗੀ, ਉਦੋਂ ਬੰਦਾ ਜਿਹੜਾ ਬਹੁਤ ਉਦਾਸ ਸੀਗਾ, ਇਕੱਲਾ ਸੀਗਾ। ਰੱਬ ਨੇ ਉਸ ਨੂੰ ਉਦਾਸ ਵੇਖ ਕੇ ਉਹਦੇ ਨਾਲ ਖੇਡਣ ਦਾ ਮਨ ਬਣਾਇਆ ਤੇ ਰੱਬ ਨੇ ਸੋਚਿਆ, ਚੱਲ ਆਪਾਂ ਲੁਕਣ ਛੁਪਾਈ ਖੇਡਦੇ ਹਾਂ। ਤੇ ਰੱਬ ਦੀ ਜੋ ਪਹਿਲਾਂ ਵਾਰੀ ਸੀ ਲੁਕਣ ਦੀ, ਤੇ ਰੱਬ ਨੇ ਵੇਖਿਆ ਕਿ ਲੁਕਣ ਨੂੰ ਕੋਈ ਥਾਂ ਨਹੀਂ ਸੀ, ਸਾਰੀ ਹਜੇ ਦੁਨੀਆ ਸ਼ੁਰੂ ਹੀ ਹੋਈ ਸੀ, ਸਾਫ਼ ਥਾਂ, ਸਾਰੀ ਸਾਫ਼ ਥਾਂ ਹੀ ਪਈ ਸੀ। ਤੇ ਰੱਬ ਨੇ ਸੋਚਿਆ ਕਿ ਮੈਂ ਜਿਹੜਾ ਬੰਦੇ ਦੇ ਦਿਲ ਵਿੱਚ ਲੁਕਾਂਗਾ। ਤੇ ਰੱਬ ਜੋ ਬੰਦੇ ਦੇ ਦਿਲ ਵਿੱਚ ਲੁਕ ਗਿਆ ਤੇ ਬੰਦੇ ਨੇ ਰੱਬ ਨੂੰ ਬਹੁਤ ਲੱਭਿਆ, ਰੱਬ ਕੋਈ ਵੀ ਜਗ੍ਹਾ ਤੇ ਨਹੀਂ ਮਿਲਿਆ, ਕਿਉਂਕਿ ਉਹਨੂੰ ਪਤਾ ਨਹੀਂ ਸੀ ਕਿਉਂਕਿ ਰੱਬ ਉਹਦੇ ਦਿਲ ਵਿੱਚ ਜੋ ਆ ਲੁਕਿਆ ਹੋਇਆ ਗਾ। ਅੱਜ ਵੀ ਆ ਲੋਕ ਰੱਬ ਨੂੰ ਲੱਭਦੇ ਫਿਰਦੇ ਆ ਇੱਧਰ ਉੱਧਰ, ਬਹੁਤ ਤੀਰਥ ਜਗ੍ਹਾਵਾਂ ਤੇ। ਰੱਬ ਜੋ ਆ ਉਹ ਸਿਰਫ ਉਹਦੇ ਅੰਦਰ ਹੀ ਹੈ, ਉਹਦੇ ਦਿਲ ਵਿੱਚ ਹੀ ਹੈ। ਜੇ ਕੋਈ ਬਹਿ ਕੇ ਜੋ ਰੱਬ ਨੂੰ ਦੋ ਪਲ ਯਾਦ ਕਰੂਗਾ ਤਾਂ ਉਹਦੇ ਅੰਦਰ ਹੀ ਮਿਲੂਗਾ, ਨਾ ਕਿ ਇਹ ਤੀਰਥ ਸਥਾਨਾਂ ਤੇ। ਅੱਜ ਕੱਲ੍ਹ ਦੇ ਲੋਕ ਬਸ ਆਪਦੇ ਅੰਦਰ, ਦਿਲ ਅੰਦਰ ਜ਼ਹਿਰ ਹੀ ਘੋਲੀ ਜਾਂਦੇ ਆ। ਇੱਕ ਦੂਜੇ ਪ੍ਰਤੀ ਨਫ਼ਰਤ, ਧੋਖੇ, ਵਿਰੋਧ, ਮਤਲਬ, ਪੈਸਾ, ਬਸ ਇਹੀ ਕੁਛ ਰਹਿ ਗਿਆ ਹੈ। ਰੱਬ ਫਿਰ ਉਹ ਜਗ੍ਹਾ ਤੇ ਹੁਣ ਮੈਨੂੰ ਲੱਗਦਾ ਰਿਹਾ ਹੀ ਨਹੀਂ। ਰੱਬ ਦਿਲਾਂ ਵਿੱਚ ਹੁਣ ਰਿਹਾ ਹੀ ਨਹੀਂ, ਰੱਬ ਲਾਪਤਾ ਹੀ ਹੋ ਗਿਆ। ਰੱਬ ਨੂੰ ਲੱਭਦੇ ਲੱਭਦੇ ਜਿਹੜੀ ਦੁਨੀਆ ਕਿੱਥੋਂ ਤੱਕ ਹੀ ਪਹੁੰਚ ਗਈ ਆ। ਭਰਮ ਭੁਲੇਖੇ ਬਾਬਿਆਂ ਕੋਲ ਆਪਦੇ ਘਰ ਜਿਹੜੇ ਆ ਉਜਾੜ ਲਿਆ ਲੋਕਾਂ ਨੇ ਕਿੰਨੇ ਹੀ। ਰੱਬ ਜੋ ਆ ਆਪਦੇ ਅੰਦਰ ਝਾਕਾ ਮਾਰੋ, ਉੱਥੇ ਹੀ ਰਹਿੰਦਾ ਹੈਗਾ। ਤੇ ਇੱਧਰ ਉੱਧਰ ਲੱਭਣ ਦੀ ਕੋਈ ਉਹ ਨਹੀਂ ਗੀ ਲੋੜ ਕਿਸੇ ਨੂੰ। ਕਿਸੇ ਨੇ ਸੱਚ ਹੀ ਕਿਹਾ, ਕਿਸੇ ਸ਼ਾਇਰ ਨੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਾਂਦਾ, ਕਿਸੇ ਦਾ ਦਿਲ ਨਾ ਢਾਵੀਂ ਸੋਹਣਾ, ਰੱਬ ਦਿਲਾਂ ਵਿੱਚ ਰਹਿੰਦਾ। ਰੱਬ ਜੋ ਆ ਦਿਲਾਂ ਵਿੱਚ ਹੀ ਹੈ। ਬਸ ਬੰਦੇ ਨੂੰ ਆਪਦੇ ਜਿਹੜੇ ਆ ਕਰਮ ਚੰਗੇ ਕਰ ਲੈਣੇ ਚਾਹੀਦੇ, ਮਾੜੇ ਕੰਮਾਂ ਤੋਂ ਜਿਹੜਾ ਪਰਾਂ ਹੋਣਾ ਚਾਹੀਦਾ, ਤਾਂ ਕਰਕੇ ਉੱਥੇ ਹੀ ਰੱਬ ਰਹੂਗਾ। ਬਸ ਜੋ ਚੰਗੇ ਕਰਮ ਕਰਨਗੇ, ਉਹਨਾਂ ਨਾਲ ਹੀ ਰਹੂਗਾ ਪਰਮਾਤਮਾ। ਇੱਥੋਂ ਦੱਸਿਓ ਕਿਵੇਂ ਲੱਗੀ ਇਹ ਗੱਲ। ਇਹ ਗੱਲ ਮੈਂ ਕਿਤੋਂ ਪੜ੍ਹੀ ਸੀ ਤੇ ਮੈਂ ਕਿਹਾ ਚਲੋ ਦੱਸਦੇ ਹਾਂ ਅੱਜ ਇਹ ਗੱਲ ਕਿਵੇਂ ਲੱਗੀ। ਬਹੁਤ ਵਧੀਆ ਸਿਆਣੀ ਗੱਲ ਹੈਗੀ ਹੈ ਇਹ। ਧੰਨਵਾਦ ਜੀ।